ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀ, ਅਸੀਂ ਸੁਚਿੱਤਰ ਸਾਖੀਆਂ ਤਹਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਅਤੇ ਜੀਵਨ ਸੰਬੰਧੀ ਸਾਖੀਆਂ ਜਾਣ ਰਹੇ ਹਾਂ। ਇਸੇ ਲੜੀ ਤਹਿਤ ਅੱਜ ਅਸੀਂ ਸਰਵਣ ਕਰਾਂਗੇ ਦੱਖਣ ਦੀ ਯਾਤਰਾ ਤੋਂ ਤਲਵੰਡੀ ਵਾਪਸੀ ਅਤੇ ਕੋਹੜੀ ਦਾ ਉਧਾਰ ਸਾਖੀ। ਦੱਖਣ ਦੀ ਯਾਤਰਾ ਤੋਂ ਤਲਵੰਡੀ ਵਾਪਸੀ। ਵੱਖ-ਵੱਖ ਥਾਵਾਂ ਤੇ ਲੋਕਾਂ ਦਾ ਉਧਾਰ ਕਰਦੇ ਹੋਏ ਗੁਰੂ ਜੀ ਦੱਖਣ ਦੀ ਯਾਤਰਾ ਤੋਂ ਵਾਪਸ ਪਰਤੇ। ਰਾਸਤੇ ਵਿੱਚ ਥਾਂ-ਥਾਂ ਤੇ ਲੋਕਾਂ ਨੂੰ ਤਾਰਦੇ ਹੋਏ ਸੁਲਤਾਨਪੁਰ ਲੋਧੀ ਪਹੁੰਚੇ ਤੇ ਵੇਈ ਕਿਨਾਰੇ ਕਿਨਾਰੇ ਡੇਰਾ ਲਾਇਆ। ਜਦ ਸੁਲਤਾਨਪੁਰ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਸਾਰੇ ਉਮੜ ਕੇ ਆ ਗਏ। ਦੌਲਤ ਖਾਂ ਲੋਧੀ ਤੇ ਉਹਨਾਂ ਦੇ ਅਹਿਲਕਾਰ ਵੀ ਆਏ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਏ। ਉਹਨਾਂ ਨੇ ਗੁਰੂ ਜੀ ਨੂੰ ਬਹੁਤ ਕੀਮਤੀ ਤੋਹਫੇ ਭੇਟ ਕੀਤੇ, ਜੋ ਗੁਰੂ ਜੀ ਨੇ ਬਾਅਦ ਵਿੱਚ ਗਰੀਬਾਂ 'ਚ ਵੰਡ ਦਿੱਤੇ। ਜਦ ਭੈਣ ਨਾਨਕੀ ਅਤੇ ਭਾਈਆ ਜੈ ਰਾਮ ਜੀ ਨੂੰ ਪਤਾ ਲੱਗਾ ਤਾਂ ਉਹ ਵੀ ਜਦੋਂ ਆ ਕੇ ਮਿਲੇ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਹੱਦ ਨਾ ਰਹੀ। ਭੈਣ ਨਾਨਕੀ ਖੁਸ਼ੀ ਦੇ ਵਿੱਚ ਆਪਣੇ ਵੀਰ ਤੋਂ ਵਾਰਨੇ ਜਾ ਰਹੀ ਸੀ। ਗੁਰੂ ਜੀ ਨੇ ਵੇਈ ਕਿਨਾਰੇ ਹੀ ਕੁਝ ਦਿਨ ਡੇਰਾ ਲਾਈ ਰੱਖਿਆ ਤੇ ਭਜਨ ਬੰਦਗੀ ਕਰਦੇ ਰਹੇ। ਇਸ ਤੋਂ ਬਾਅਦ ਉਹ ਪਿੰਡੋਂ ਪਿੰਡ ਲੋਕਾਂ ਨੂੰ ਤਾਰਦੇ ਹੋਏ ਲਾਹੌਰ ਪਹੁੰਚੇ ਅਤੇ ਭਾਈ ਮਨਸੁਖ ਦੇ ਘਰ ਕੁਝ ਦਿਨ ਡੇਰਾ ਲਾਇਆ। ਉਪਰੰਤ ਆਪ ਤਲਵੰਡੀ ਪੁੱਜੇ ਤੇ ਪਿੰਡ ਤੋਂ ਬਾਹਰ ਹੀ ਡੇਰਾ ਲਾਇਆ। ਭਾਈ ਮਰਦਾਨਾ ਤਾਂ ਆਪਣੇ ਘਰ ਚਲਾ ਗਿਆ, ਪਰ ਗੁਰੂ ਜੀ ਉੱਥੇ ਹੀ ਭਜਨ ਬੰਦਗੀ ਕਰਦੇ ਰਹੇ। ਉੱਥੇ ਹੀ ਗੁਰੂ ਜੀ ਦੇ ਮਾਤਾ ਤ੍ਰਿਪਤੀ ਜੀ ਤੇ ਪਿਤਾ ਮਹਿਤਾ ਕਾਲੂ ਜੀ, ਮਾਤਾ ਸੁਲੱਖਣੀ ਜੀ ਅਤੇ ਦੋਵੇਂ ਸਾਹਿਬਜ਼ਾਦੇ ਲਖਮੀ ਦਾਸ ਤੇ ਸ਼੍ਰੀ ਚੰਦ ਦਰਸ਼ਨਾਂ ਨੂੰ ਆਏ। ਗੁਰੂ ਜੀ ਨੇ ਸਭ ਨੂੰ ਬਹੁਤ ਪਿਆਰ ਕੀਤਾ ਅਤੇ ਆਖਿਆ ਕਿ ਵਾਹਿਗੁਰੂ ਤੇ ਭਰੋਸਾ ਰੱਖੋ, ਉਹ ਸਭ ਦੁੱਖ ਦੂਰ ਕਰਨ ਵਾਲਾ ਹੈ, ਉਹ ਸਭ ਨੂੰ ਦਾਤਾਂ ਦੇਣ ਵਾਲਾ ਹੈ। ਇਸ ਕਰਕੇ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਇੱਥੇ ਹੀ ਰਾਏ ਬੁਲਾਰ ਜੀ ਦਰਸ਼ਨ ਕਰਕੇ ਨਿਹਾਲ ਹੋਏ। ਕੁਝ ਦਿਨ ਤਲਵੰਡੀ ਠਹਿਰਨ ਉਪਰੰਤ ਗੁਰੂ ਜੀ ਆਪਣੇ ਅਗਲੇ ਸਫ਼ਰ ਤੇ ਚੱਲ ਪਏ। ਭਾਈ ਮਰਦਾਨਾ ਜੀ ਵੀ ਉਹਨਾਂ ਦੇ ਨਾਲ ਸਨ। ਕੋਹੜੀ ਦਾ ਉਧਾਰ। ਇੱਕ ਦਿਨ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਮਿੱਟ ਗੁੰਮਟੀ ਦੇ ਇੱਕ ਪਿੰਡ ਪੁੱਜੇ। ਬਾਰਿਸ਼ ਹੋ ਰਹੀ ਸੀ ਤੇ ਰਾਤ ਦਾ ਵੇਲਾ ਵੀ ਨੇੜੇ ਆ ਰਿਹਾ ਸੀ। ਭਾਈ ਮਰਦਾਨਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮੀਂਹ ਵਰਦੇ 'ਚ ਰਾਤ ਰਹਿਣ ਲਈ ਕਿਸੇ ਥਾਂ ਦਾ ਪ੍ਰਬੰਧ ਕਰਨ ਲਈ ਮੈਨੂੰ ਪਿੰਡ ਜਾਣ ਦੀ ਆਗਿਆ ਦਿਓ। ਗੁਰੂ ਜੀ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਪਿੰਡ ਚਲਾ ਗਿਆ, ਪਰ ਉਸ ਨੂੰ ਔਕੜ ਦਾ ਸਾਹਮਣਾ ਕਰਨਾ ਪਿਆ। ਜੇ ਕਿਸੇ ਹਿੰਦੂ ਦੇ ਘਰ ਜਾਵੇ, ਉਹ ਇਹ ਆਖ ਕੇ ਨਾ ਕਰ ਦੇਵੇ ਕਿ ਤੁਸੀਂ ਇੱਕ ਹਿੰਦੂ ਤੇ ਇੱਕ ਮੁਸਲਮਾਨ ਹੋ, ਇਸ ਲਈ ਮੈਂ ਦੋਹਾਂ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਜੇ ਕਿਸੇ ਮੁਸਲਮਾਨ ਦੇ ਘਰ ਜਾਵੇ ਤਾਂ ਵੀ ਅਜਿਹਾ ਹੀ ਜਵਾਬ ਸੁਣਨ ਨੂੰ ਮਿਲਦਾ। ਆਖਰ ਭਾਈ ਮਰਦਾਨਾ ਮਾਯੂਸ ਹੋ ਕੇ ਵਾਪਸ ਆ ਗਏ ਅਤੇ ਗੁਰੂ ਜੀ ਨੂੰ ਆਪਣੀ ਵਿਆਖਿਆ ਸੁਣਾਈ। ਐਨੇ ਨੂੰ ਰਾਤ ਦਾ ਹਨੇਰਾ ਵੀ ਪੈਣਾ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਪਿੰਡ ਬਾਹਰ ਇੱਕ ਝੁੱਗੀ ਵਿੱਚੋਂ ਦੀਵੇ ਦੀ ਲੋ ਨਜ਼ਰੀ ਪਈ। ਉਸ ਝੁੱਗੀ ਪਾਸ ਪਹੁੰਚ ਗਏ। ਉਸ ਝੁੱਗੀ ਵਿੱਚ ਇੱਕ ਕੋਹੜੀ ਰਹਿੰਦਾ ਸੀ, ਜਿਸ ਨੂੰ ਉਸ ਦੇ ਭੈੜੇ ਰੋਗ ਦੇ ਕਾਰਨ ਪਿੰਡ ਵਾਲਿਆਂ ਨੇ ਖੁੱਲ੍ਹੇ ਥਾਂ ਕੁੱਲੀ ਪਾ ਦਿੱਤੀ ਸੀ। ਉਸ ਨੂੰ ਪ੍ਰਸ਼ਾਦਾ ਉੱਥੇ ਹੀ ਦੇ ਜਾਂਦੇ ਸਨ ਅਤੇ ਪਾਣੀ ਦਾ ਘੜਾ ਜਦੋਂ ਖਾਲੀ ਹੋ ਜਾਂਦਾ ਤਾਂ ਭਰ ਜਾਂਦੇ ਸਨ। ਉਸ ਦੇ ਭਿਆਨਕ ਰੋਗ ਤੋਂ ਡਰਦਾ ਕੋਈ ਉਸ ਦੇ ਨੇੜੇ ਨਹੀਂ ਲੱਗਦਾ ਸੀ। ਜਦ ਉਸ ਜੀ ਜਦ ਗੁਰੂ ਜੀ ਉਸ ਦੀ ਝੁੱਗੀ ਵਿੱਚ ਵੜਨ ਲੱਗੇ ਤਾਂ ਉਸ ਨੇ ਦੱਸਿਆ, ਅੰਦਰ ਨਾ ਆਇਓ, ਮੈਂ ਕੋਹੜੀ ਹਾਂ, ਮੇਰੇ ਕੋਲੋਂ ਦੂਰ ਹੀ ਰਹੋ, ਕਿਤੇ ਤੁਹਾਨੂੰ ਵੀ ਮੇਰੀ ਬਿਮਾਰੀ ਨਾ ਲੱਗ ਜਾਵੇ। ਇਸ ਦੇ ਬਾਵਜੂਦ ਵੀ ਗੁਰੂ ਜੀ ਉਸ ਦੀ ਝੁੱਗੀ ਅੰਦਰ ਵੜ ਗਏ ਅਤੇ ਭਾਈ ਜੀ ਮਰਦਾਨਾ ਵੀ ਨਾਲ ਹੀ ਚਲਿਆ ਗਿਆ। ਝੁੱਗੀ ਅੰਦਰ ਜਾ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਰਬਾਬ ਛੇੜਨ ਲਈ ਆਖਿਆ ਅਤੇ ਆਪ ਗੁਰਬਾਣੀ ਕੀਰਤਨ ਕਰਨ ਲੱਗ ਪਏ, ਜਿਸ ਦਾ ਅਰਥ ਇਹ ਸੀ ਕਿ ਸਰੀਰ ਨੂੰ ਰੋਗ ਤਾਂ ਹੀ ਲੱਗਣੇ ਹਨ ਜਦੋਂ ਮਨ ਰੋਗੀ ਹੁੰਦਾ ਹੈ, ਅਤੇ ਮਨ ਰੋਗੀ ਉਦੋਂ ਹੁੰਦਾ ਹੈ ਜਦੋਂ ਇਨਸਾਨ ਪਰਮਾਤਮਾ ਨੂੰ ਯਾਦ ਕਰਨਾ ਭੁੱਲ ਜਾਂਦਾ ਹੈ। ਸਰੀਰ ਦੇ ਰੋਗ ਜੋ ਬਾਹਰੋਂ ਦਿਸਦੇ ਹਨ, ਆਦਮੀ ਨੂੰ ਦੁੱਖ ਦਿੰਦੇ ਹਨ। ਇਹਨਾਂ ਬਿਮਾਰੀਆਂ ਦਾ ਇਲਾਜ ਆਪਣੇ ਮਨ ਨੂੰ ਅਕਾਲ ਪੁਰਖ ਨਾਲ ਜੋੜਨਾ ਹੈ, ਜੋ ਸਰਬ ਕਲਾ ਸਮਰੱਥ ਹੈ, ਜਿਸ ਨੇ ਸਾਨੂੰ ਹੱਥ, ਪੈਰ, ਅੱਖਾਂ ਆਦਿ ਦਿੱਤੇ ਹਨ, ਅਰਥਾਤ ਸਾਰਾ ਸਰੀਰ ਸੇਵਾ ਲਈ ਦਿੱਤਾ ਹੈ। ਪਰ ਜਦੋਂ ਅਸੀਂ ਸੇਵਾ ਕਰਨ ਵੱਲ ਧਿਆਨ ਨਹੀਂ ਦਿੰਦੇ ਤਾਂ ਸਰੀਰ ਰੋਗੀ ਹੋ ਜਾਂਦਾ ਹੈ। ਗੁਰੂ ਜੀ ਦੇ ਕੀਰਤਨ ਦੇ ਉਪਦੇਸ਼ ਸੁਣ ਕੇ ਕੋਹੜੀ ਉੱਠ ਕੇ ਬਹਿ ਗਿਆ ਅਤੇ ਉਸਨੇ ਆਪਣੇ ਸਰੀਰ ਅਤੇ ਬਾਕੀ ਅੰਗਾਂ ਵਿੱਚ ਝਰਨਾਹਟ ਜਿਹੀ ਛਿੜੀ ਤੇ ਕੁਝ ਮਨੋਬਲ ਵਧਿਆ ਅਤੇ ਸਰੀਰ ਵਿੱਚ ਕਾਫੀ ਜਾਨ ਪੈ ਗਈ ਮਹਿਸੂਸ ਹੋਈ। ਉਹ ਰਾਤ ਬਹੁਤ ਦੇਰ ਤੱਕ ਗੁਰੂ ਜੀ ਦੇ ਅਨਮੋਲ ਬਚਨਾਂ ਰਾਹੀਂ ਸਿੱਖਿਆ ਲੈਂਦਾ ਰਿਹਾ। ਜਦ ਗੁਰੂ ਜੀ ਸਵੇਰੇ ਇਸ਼ਨਾਨ ਕਰਨ ਲਈ ਉੱਠੇ ਤਾਂ ਉਹ ਵੀ ਉਹਨਾਂ ਦੇ ਨਾਲ ਉੱਠ ਤੁਰਿਆ। ਗੁਰੂ ਜੀ ਤੋਂ ਬਾਅਦ ਜਦ ਉਸਨੇ ਇਸ਼ਨਾਨ ਕੀਤਾ ਤਾਂ ਉਸਨੂੰ ਪਤਾ ਲੱਗਿਆ ਜਿਵੇਂ ਉਸਨੂੰ ਕੋਈ ਰੋਗ ਨਹੀਂ ਹੈ। ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਝੁੱਗੀ ਵਿੱਚ ਬਿਠਾ ਅਤੇ ਗੁਰੂ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਚਲਾ ਗਿਆ। ਉਸ ਨੂੰ ਵੇਖ ਕੇ ਘਰ ਵਾਲੇ ਬਹੁਤ ਖੁਸ਼ ਹੋਏ ਅਤੇ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਤੈਨੂੰ ਕਿਸ ਨੇ ਠੀਕ ਕੀਤਾ ਹੈ? ਉਸ ਨੇ ਉੱਤਰ ਦਿੱਤਾ, ਰਾਤ ਦੋ ਮਹਾਂਪੁਰਸ਼ ਉਸ ਦੀ ਕੁੱਲੀ ਵਿੱਚ ਆਏ ਸਨ, ਜਿਨ੍ਹਾਂ ਸੱਚੇ ਪਾਤਸ਼ਾਹ ਦੀ ਕੀਰਤੀ ਗਾਈ ਸੀ ਤੇ ਮੈਨੂੰ ਇਹ ਉਪਦੇਸ਼ ਦਿੱਤਾ ਸੀ ਕਿ ਸਾਨੂੰ ਰੋਗ ਉਦੋਂ ਹੀ ਲੱਗਦੇ ਹਨ ਜਦੋਂ ਅਸੀਂ ਉਸ ਅਕਾਲ ਪੁਰਖ ਨੂੰ ਭੁੱਲ ਜਾਂਦੇ ਹਾਂ, ਜਿਸ ਦੀ ਕਿਰਪਾ ਸਦਕਾ ਸਾਨੂੰ ਇੰਨਾ ਸੋਹਣਾ ਸਰੀਰ ਅਤੇ ਹੱਥ, ਪੈਰ, ਅੱਖਾਂ, ਮੂੰਹ ਆਦਿ ਮਿਲੇ ਹਨ, ਜਿਨ੍ਹਾਂ ਨੂੰ ਅਸੀਂ ਕਿਸੇ ਲੋੜਵੰਦ ਦੀ ਸੇਵਾ ਵਿੱਚ ਨਹੀਂ ਲਾਉਂਦੇ। ਇਹੋ ਜਿਹੀਆਂ ਭੁੱਲਾਂ ਕਰਕੇ ਹੀ ਸਾਡਾ ਪਹਿਲਾਂ ਮਨ ਰੋਗੀ ਹੈ ਤੇ ਉਸ ਦੇ ਨਾਲ ਹੀ ਸਰੀਰ ਵੀ। ਇਹ ਸਾਰੀਆਂ ਗੱਲਾਂ ਸੁਣ ਕੇ ਘਰ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ।
ਅਤੇ ਇਹ ਖਬਰ ਸਾਰੇ ਪਿੰਡ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ। ਗੁਰੂ ਸਾਹਿਬ ਦੀ ਅਜ਼ਮਤ ਬਾਰੇ ਜਾਣ ਕੇ ਜਿਨ੍ਹਾਂ ਲੋਕਾਂ ਨੇ ਪਿਛਲੀ ਸ਼ਾਮ ਨੂੰ ਮਰਦਾਨਾ ਜੀ ਨੂੰ ਰਾਤ ਕੱਟਣ ਲਈ ਇਨਕਾਰ ਕੀਤਾ ਸੀ, ਉਹਨਾਂ ਨੂੰ ਬਹੁਤ ਪਛਤਾਵਾ ਹੋਇਆ। ਇਸ ਤਰ੍ਹਾਂ ਇਹ ਸਾਰੇ ਤੇ ਪਿੰਡ ਦੇ ਹੋਰ ਸਿਆਣੇ ਲੋਕ ਇਕੱਠੇ ਹੋ ਕੇ ਗੁਰੂ ਜੀ ਪਾਸ ਪਹੁੰਚੇ। ਗੁਰੂ ਜੀ ਕੋਲ ਜਾ ਕੇ ਉਹਨਾਂ ਨੇ ਚਰਨ ਛੂਹੇ ਅਤੇ ਬੇਨਤੀ ਕੀਤੀ ਕਿ ਸਾਥੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੀ ਜਾਵੇ, ਸਾਡੇ ਉੱਤੇ ਮਿਹਰ ਕਰਕੇ ਸਾਨੂੰ ਵੀ ਨਾਮ ਸਿਮਰਨ ਅਤੇ ਸੇਵਾ ਕਰਨ ਦਾ ਵਰ ਬਖਸ਼ਿਆ ਜਾਵੇ। ਗੁਰੂ ਜੀ ਨੇ ਸਾਰੇ ਪਿੰਡ ਵਾਸੀਆਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਆਖਿਆ, ਸਾਰਾ ਪਿੰਡ ਉੱਦਮ ਕਰਕੇ ਪਿੰਡ ਵਿੱਚ ਇੱਕ ਧਰਮਸ਼ਾਲਾ ਤਿਆਰ ਕਰਵਾ ਦਿਓ, ਜਿਸ ਵਿੱਚ ਹਰ ਕਿਸਮ ਦਾ ਰਾਹੀ ਰਾਤ ਕੱਟ ਸਕੇ। ਤੇ ਤੇ ਇੱਕ ਵਾਰ ਫਿਰ ਪੱਕੀ ਕੀਤੀ ਕਿ ਪਰਮਾਤਮਾ ਵੱਲੋਂ ਬਖਸ਼ੇ ਸੁੰਦਰ ਸਰੀਰ ਤੇ ਅੰਗ ਪੈਰਾਂ ਨੂੰ ਸੇਵਾ ਅਤੇ ਸਿਮਰਨ ਕਰਨ ਵੇਲੇ ਕਰਨ ਲਈ ਹਰ ਵੇਲੇ ਉੱਤਮ ਕਰਮ ਕਰਨਾ ਚਾਹੀਦਾ ਹੈ, ਜਿਸ ਨਾਲ ਤਨ ਅਤੇ ਮਨ ਅਰੋਗ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।